ਅੱਜ ਚਲੋ ਦੋ ਸ਼ਬਦਾਂ ਦੀ ਗੱਲ ਕਰਦੇ ਹਾਂ, ਇਸ਼ਕ ਤੇ ਵਜੂਦ। ਦੋਵਾਂ ਦਾ ਜ਼ਿੰਦਗੀ ਵਿੱਚ ਹੋਣਾ ਹਵਾ ਤੇ ਭੋਜਨ ਤੋਂ ਘੱਟ ਨਹੀਂ। ਪਰ ਗੱਲ ਤਾਂ ਉਸ ਦਿਨ ਵਿਗੜਦੀ ਹੈ ਜਿਸ ਦਿਨ ਇੱਕ ਨੂੰ ਚੁਣਨਾ ਪੈਂਦਾ ਹੈ। ਬੇਸ਼ੱਕ ਇਸ਼ਕ ਜ਼ਰੂਰੀ ਹੈ, ਪਰ ਸਾਡੀ ਅਣਖ ਤੇ ਜ਼ਿੰਦਗੀ ਲਈ ਵਜੂਦ ਦੀ ਕੀਮਤ ਕਿਤੇ ਜ਼ਿਆਦਾ ਹੈ। ਕਿੰਨੀ ਵਾਰ ਸੁਣਿਆ ਹੈ ਕਿ ਰਿਸ਼ਤੇ 'ਚ ਪਿਆਰ ਹੋਵੇ ਤਾਂ ਉਮਰਾਂ ਲੰਘਦੀਆਂ ਦਾ ਪਤਾ ਹੀ ਨਹੀਂ ਲੱਗਦਾ। ਸੱਚ ਵੀ ਹੈ, ਪਰ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਪਿਆਰ ਦੋਵੇਂ ਧਿਰਾਂ ਕਰਦੀਆਂ ਨੇ ਤੇ ਇਹ ਇੱਕ ਦੂਜੇ ਨੂੰ ਇੱਜ਼ਤ ਦੇਣ ਦਾ ਨਾਂ ਵੀ ਹੁੰਦਾ ਹੈ। ਜਦੋਂ ਇਸ਼ਕ ਵਿੱਚ ਖੁੱਭੇ ਹੋਏ ਕਿਸੇ ਦੀ ਖਾਤਰ ਆਪਣੇ ਆਪ ਨੂੰ ਗਵਾਉਣ ਲੱਗ ਪੈਂਦੇ ਹਾਂ ਤੇ ਉਹ ਸਾਨੂੰ ਸੰਭਾਲ ਕੇ ਰੱਖਣ ਦੀ ਕੋਸ਼ਿਸ਼ ਕਰਨ ਦੀ ਬਜਾਏ ਬੇਪਰਵਾਹ ਹੋ ਜਾਂਦਾ ਹੈ, ਉੱਥੇ ਇਸ਼ਕ ਤੇ ਵਜੂਦ ਵਿੱਚੋਂ ਇੱਕ ਨੂੰ ਚੁਣਨਾ ਜ਼ਰੂਰੀ ਹੁੰਦਾ ਹੈ। ਵੈਸੇ ਇਸ਼ਕ ਕਰਨਾ ਮਾੜਾ ਨਹੀਂ, ਪਿਆਰ ਮੁਹੱਬਤਾਂ ਸਿਰਫ ਮਨੁੱਖੀ ਨਹੀਂ ਅਗੰਮੀ ਵੀ ਤਾਂ ਹੁੰਦੀਆਂ ਨੇ। ਉਸ ਸ਼ਕਤੀ ਤੇ ਨੂਰ ਦੇ ਸੋਮੇ ਨਾਲ ਕੀਤਾ ਇਸ਼ਕ ਸਾਨੂੰ ਇੱਕਮਿੱਕ ਕਰ ਲੈਂਦਾ ਹੈ, ਪਰ ਇਨਸਾਨੀ ਇਸ਼ਕ ਸਾਨੂੰ ਸਾਡੇ ਆਪਣੇ ਤੋਂ ਵੀ ਦੂਰ ਕਰ ਦੇਣ ਦੀ ਸਮਰੱਥਾ ਰੱਖਦਾ ਹੈ।
ਸਿਆਣੇ ਕਹਿੰਦੇ ਨੇ, ਵਪਾਰ ਫੁੱਲਾਂ ਦਾ ਕਰਦੇ ਹੋਵੋ ਤਾਂ ਇੱਕ ਅੱਧ ਕੰਡਾ ਚੁੱਭ ਹੀ ਜਾਂਦਾ ਹੈ, ਪਰ ਜੇ ਫੁੱਲਾਂ ਤੋਂ ਮਹਿਕ ਤੇ ਤਾਜ਼ਗੀ ਦੀ ਬਜਾਏ ਸਿਰਫ ਕੰਡਿਆਂ ਦੀ ਚੋਭ ਹੀ ਮਹਿਸੂਸ ਹੋਵੇ ਤਾਂ ਇੱਦਾਂ ਦਾ ਵਪਾਰ ਘਾਟੇ ਦਾ ਸੌਦਾ ਹੁੰਦਾ ਹੈ। ਜਦੋਂ ਲੱਗੇ ਕਿ ਰਿਸ਼ਤੇ 'ਚ ਇਸ਼ਕ ਦੀ ਘਾਟ ਹੈ ਤਾਂ ਥੋੜ੍ਹੀ ਮੁਰੰਮਤ ਕਰ ਲੈਣੀ ਚਾਹੀਦੀ ਹੈ। ਉਹ ਕਹਿੰਦੇ ਨੇ ਨਾ ਕਿ ਨਿਵਿਆਂ ਰਿਸ਼ਤੇ ਡੂੰਘੇ ਹੋ ਜਾਂਦੇ ਨੇ। ਪਰ ਜੇ ਇਸ਼ਕ ਬੇਕਦਰਾ ਹੋਵੇ ਫਿਰ ਝੋਲੀ ਅੱਡਣ ਦੀ ਗਲਤੀ ਨਾ ਕਰੋ, ਬਸ ਅਗਾਂਹ ਨੂੰ ਵੱਧ ਜਾਵੋ। ਕਿਸੇ ਗਲਤ ਇਨਸਾਨ ਨਾਲ ਇਸ਼ਕ ਵਿੱਚ ਰੇਂਗਣ ਤੋਂ ਬਿਹਤਰ ਏ ਟੌਰ ਨਾਲ ਰਾਹ ਵੱਖ ਕਰਨਾ। ਗਲਤ ਰਿਸ਼ਤਾ ਸਾਨੂੰ ਸਾਡੇ ਇਕੱਲਪੁਣੇ ਨਾਲੋਂ ਵੀ ਜ਼ਿਆਦਾ ਇਕੱਲਾ ਕਰਦਾ ਹੈ। ਜਦੋਂ ਸਾਡੀ ਵਫਾਦਾਰੀ ਅਤੇ ਪਿਆਰ ਤੇ ਸਵਾਲੀਆ ਨਿਸ਼ਾਨ ਲੱਗੇ ਤੇ ਸਾਡੀਆਂ ਹੰਝੂ ਭਰੀਆਂ ਅੱਖਾਂ ਉਹਦੇ ਹਾਸਿਆਂ ਨੂੰ ਸੱਦਾ ਦੇਣ, ਉਦੋਂ ਆਪਣਾ ਮੁੱਲ ਅਸੀਂ ਪਾਉਣਾ ਹੈ। ਪਰ ਹਾਂ, ਇਹ ਕਹਿਣਾ ਸੌਖਾ ਹੈ, ਕਰਨਾ ਬੜਾ ਤਕਲੀਫ਼ਦੇਹ ਹੁੰਦਾ ਹੈ। ਹਰ ਪਲ, ਹਰ ਘੜੀ ਉਸ ਇਨਸਾਨ ਦੀ ਯਾਦ ਆਉਂਦੀ ਹੈ। ਇਹ ਰੀਤਾਂ, ਇਹ ਸਮਾਜ, ਇਹ ਰਿਸ਼ਤੇ ਸਾਨੂੰ ਵਾਪਸ ਧੱਕਦੇ ਨੇ। ਇੱਦਾਂ ਲੱਗਦਾ ਹੈ ਗਲਤੀ ਹੋ ਗਈ ਇਸ਼ਕ ਛੱਡ ਕੇ, ਪਰ ਯਕੀਨ ਕਰਿਓ, ਵਜੂਦ ਨੂੰ ਛੱਡਦੇ ਤੇ ਅਸੀਂ ਤੇ ਤਰਸਯੋਗ ਹੋ ਜਾਣਾ ਸੀ। ਯਾਦ ਰੱਖੋ, ਅਸੀਂ ਚੰਗੇ ਹਾਂ ਤੇ ਇਸ਼ਕ ਵਿੱਚ ਵੀ ਹਾਂ, ਪਰ ਫਿਰ ਵੀ ਜੇ ਮੂੰਹ ਮੋੜਦੇ ਹਾਂ ਤਾਂ ਇਹਦਾ ਮਤਲਬ ਅਸੀਂ ਆਪਣੇ ਵਜੂਦ ਦੀ ਵੁੱਕਤ ਜਾਣਦੇ ਹਾਂ। ਕਦੇ-ਕਦੇ ਅਜਿਹੇ ਫੈਸਲੇ ਕਰਨੇ ਪੈਂਦੇ ਨੇ ਜਿਹੜੇ ਦਿਲ ਤਾਂ ਦੁਖਾਉਂਦੇ ਨੇ ਪਰ ਰੂਹ ਦੇ ਫੱਟ ਭਰ ਦਿੰਦੇ ਨੇ। ਆਪਣੇ ਆਪ ਨੂੰ ਇੱਜ਼ਤ ਦੇਣਾ, ਪਿਆਰ ਕਰਨਾ, ਤਰਜੀਹ ਦੇਣਾ, ਸੰਭਾਲਣਾ ਤੇ ਮੁੜ ਪੈਰੀਂ ਖੜ੍ਹੇ ਕਰਨਾ ਸਾਡੇ ਲਈ ਸਬਕ ਤੇ ਉਹਦੇ ਲਈ ਸਜ਼ਾ ਹੁੰਦਾ ਹੈ।